ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਅੱਜ ਜਾਂਦੇ ਹਾਂ ਆਪਾਂ ਝੋਨਾ ਕੱਟਣ। 1509 ਪੂਰਾ ਡਿੱਗਿਆ ਹੋਇਆ। ਮਸ਼ੀਨ ਕੱਢ ਲਈ ਲੱਡੂ ਬਾਈ ਉਹਨਾਂ ਨੇ, ਕਟਰ ਪਾਉਣ ਲੱਗੇ ਨੇ। ਦਿਖਾਉਂਦੇ ਆ ਤੁਹਾਨੂੰ, ਕਰਦੇ ਆ ਅੱਜ ਡਬਲ ਥ੍ਰੈਸ਼ਰ ਆਪਾਂ ਚਾਲੂ। ਕਟਰ ਪਾ ਲਿਆ ਤੇ ਲੱਡੂ ਬਾਈ ਬਹਿ ਗਿਆ ਹੁਣ। ਕਾਲਾ ਟਰਾਲੇ ਦਾ ਚੱਕਦਾ ਸਟੈਂਡ। ਚੱਲ। ਜੀ ਪਾ ਲਿਆ ਕਟਰ ਤੇ ਪੰਡਤ ਸਾਹਿਬ ਲੱਗੇ ਨੇ ਮੱਥਾ ਟੇਕਣ। ਹੈਪੀ। ਚੱਲ ਚੱਲ, ਪਰੇ ਨੂੰ ਚੱਲ, ਪਰੇ ਨੂੰ ਚੱਲ, ਪਰੇ ਨੂੰ ਚੱਲ, ਪਰੇ ਨੂੰ ਚੱਲ, ਚੱਲ। ਚੱਲ ਬਾਈ ਫੋਰਮੈਨ। ਲਓ ਜੀ। ਵਾਹਿਗੁਰੂ ਪ੍ਰਮਾਤਮਾ ਭਲੀ ਕਰੀਂ, ਵਧੀਆ ਚੱਲੀ। ਜੀ ਮਿੱਤਰੋ, ਲਾਤਾ ਲੀਵਰ, ਲੱਗਿਆ ਪਰਮਾਤਮਾ ਦਾ ਨਾਮ ਲੈ ਕੇ ਸਟਾਰਟ ਕਰਨ। ਵਾਹਿਗੁਰੂ ਸਤਨਾਮ ਭਲੀ ਕਰੀਂ। ਓਏ! ਰੀਲ ਦੀ ਪਹਿਲਾਂ ਬੈਲਟ ਲਹਿ ਗਈ ਤੀ, ਇਹ ਨਾ ਇੱਕ ਵਾਰੀ ਕਰਦੀ ਉਹ ਕਰਦੀ ਹੁੰਦੀ ਆ ਕਿ 6 ਮਹੀਨੇ ਖੜੀ ਹੁੰਦੀ ਆ। ਦੇਖੋ ਫੇਰ ਲਹਿ ਗਈ ਦੁਬਾਰੇ। ਜੀਰੀ ਦੇ ਸੀਜ਼ਨ 'ਚ ਇਹਨੇ ਹਰੇਕ ਵਾਰੀ ਕਰਨਾ ਤੇ ਉਹ ਤੋਂ ਬਾਅਦ ਸੈੱਟ ਹੋਊਗੀ। ਦੂਜੀ ਵਾਰ ਲਹਿ ਗਈ ਬਈ। ਇਹੀ ਇਹਨੂੰ ਹਰੇਕ ਵਾਰੀ ਉਹ ਹੁੰਦਾ, ਆਪਾਂ ਹਰੇਕ ਵਾਰੀ ਉਹ ਕਰਦੇ ਹਾਂ। ਇਹ ਅਸਲ 'ਚ ਲਾਹ ਕੇ ਰੱਖਣੀ ਚਾਹੀਦੀ ਆ ਗਾਡਰ ਤੋਂ। ਹੁਣ ਇਹ ਜਿੰਨਾ ਚਿਰ ਆਪਦਾ ਰਾਹ ਨਹੀਂ ਬਣਾਉਂਦੀ, ਓਨਾ ਚਿਰ ਇਦਾਂ ਹੀ ਕਰੂਗੀ, ਫੇਰ ਇਹ ਸੈੱਟ ਹੋ ਜਾਂਦੀ ਆ, ਮੁੜ ਕੇ ਕੋਈ ਪ੍ਰੋਬਲਮ ਨਹੀਂ ਆਉਂਦੀ ਇਹਨੂੰ। ਇਹਨੂੰ ਹੁੰਦਾ ਹੀ ਆ। ਹਾਂ, ਫੈਕਟਰੀਆਂ ਲੱਗੀ ਜਾਂਦੀਆਂ ਨੇ, ਖਿੱਚੀ ਫਿਰਦੇ ਨੇ ਕੰਮ ਨੂੰ ਫੈਕਟਰੀਆਂ ਵਾਲੇ। ਆ ਗਿਆ ਗੇੜਾ ਤੇ ਬੈਲਟ ਹੋ ਗਈ ਪੁੱਠੀ। ਹੁਣ ਇਹ ਪੁੱਠੀ ਹੋ ਚੱਲੂ ਸਾਰਾ ਸੀਜ਼ਨ। ਝੋਨਾ ਪਿਆ ਸਾਰਾ ਵਿਛਿਆ। ਉਹ ਦੇਖੋ, ਫਰੰਟ ਉੱਪਰ ਤੇ ਲਿਪਟ ਗਿਆ। ਉਹ ਪਰੇ ਨੂੰ ਜਾਂਦਾ, ਉੱਥੇ ਨੂੰ।
ਲਓ ਜੀ, ਕਰੋ ਚੈੱਕ। ਛਿੱਟੇ ਦੇ ਵਿੱਚ ਕੋਈ ਮੁੰਜਰ ਨਹੀਂ ਹੈ। ਦੇਖੋ, ਬਹੁਤ ਵੀਰ ਕਹਿੰਦੇ ਵੀ ਡਬਲ ਥ੍ਰੈਸ਼ਰ ਛਿੱਟੇ 'ਚ ਦਾਣਾ ਛੱਡਦੀ ਆ। ਕਰੋ ਚੈੱਕ, ਲਓ, ਫੁੱਲ ਓਕੇ ਰਿਪੋਰਟ ਆ। ਆਪਾਂ ਨੇ ਕੁਝ ਵੀ ਨਹੀਂ ਕਰਿਆ, ਜਿੱਥੇ ਮਸ਼ੀਨ ਬੰਨ੍ਹੀ ਵੀ ਆ ਉੱਥੇ ਹੀ ਆ। ਆ ਤੁਹਾਡੇ ਸਾਹਮਣੇ ਆ, ਕੋਈ ਦਾਣੇ ਦੀ ਸ਼ਿਕਾਇਤ ਨਹੀਂ ਹੈ ਤੇ ਬਿਲਕੁਲ ਸਾਫ਼ ਆ। ਲਓ ਨਾੜ, ਆ ਲਓ। ਕਿਤੇ ਵੀ ਦਿਖਾਓ, ਦੇਖ ਲਓ, ਹੈਗਾ ਕਿਸੇ ਵੀ ਉਹਦੇ ਚ? ਐਨ ਪਿਆ ਸਾਰਾ। ਮਿੱਤਰੋ, ਮਸ਼ੀਨ ਸੈੱਟ ਕਰਿਆ ਕਰੋ, ਮਸ਼ੀਨ ਬਣਾਉਣੇ ਵਾਲੇ ਦਾ ਕਸੂਰ ਨਹੀਂ ਹੈਗਾ, ਆਪਣੇ ਬੰਨ੍ਹਣ ਤੇ ਡਿਪੈਂਡ ਆ ਵੀ ਆਪਾਂ ਕਿੱਦਾਂ ਬੰਨ੍ਹਦੇ ਆ, ਕਿੰਨੇ ਚੱਕਰਾਂ ਤੇ ਮਸ਼ੀਨ ਚਲਾਉਂਦੇ ਆ। ਆਪਣੀ ਇਹ 1750 ਤੇ ਚੱਲਦੀ ਆ। ਆਪਾਂ ਤਾਂ ਬੰਦਾ ਚਾੜ੍ਹਿਆ ਉੱਤੇ ਵੀ ਦਾਣਿਆਂ ਦੀ ਸਫਾਈ ਸਫੂਈ ਚੈੱਕ ਕਰਦਾ ਵੀ ਕਿੱਦਾਂ, ਤੇ ਜੇ ਮਾੜੀਆਂ ਮੋਟੀਆਂ ਸੀਪਾਂ ਟਾਈਟ ਕਰਨੀਆਂ ਵਾਲੀਆਂ ਜਾਂ ਢਿੱਲੀਆਂ ਕਰਨ ਵਾਲੀਆਂ ਨੇ, ਉਹ ਚੈੱਕ ਕਰਨ ਨੂੰ ਕਾਲਾ ਗਿਆ ਉੱਪਰ। ਦਾਣੇ ਕੱਢ ਕੇ ਦੇਖੂਗਾ ਹੁਣ ਬਾਹਰ ਨਾਲ। ਕਰ ਰਿਹਾ ਚੈੱਕ ਵੀ ਟੋਟਾ ਟਾਟਾ ਤਾਂ ਨਹੀਂ ਹੈਗਾ। ਜਮਾਂ ਡਿੱਗੀ ਹੋਈ ਆ, ਦੇਖੋ ਥੱਲੇ ਪਈ ਆ। ਫੁੱਲ ਓਕੇ ਰਿਪੋਰਟ ਆ। ਕੱਲੀ ਆਪਾਂ ਬੈਲਟ ਸੈੱਟ ਕੀਤੀ ਆ, ਕੋਈ ਸੀਪਾਂ ਨਹੀਂ ਸੈੱਟ ਕੀਤੀਆਂ, ਕੁਝ ਨਹੀਂ ਕੀਤਾ। ਪੂਰੀ ਓਕੇ ਰਿਪੋਰਟ ਆ, ਚੱਲ ਰਹੀ ਆ ਮਸ਼ੀਨ ਵਧੀਆ। ਕੋਈ ਗੱਲ ਨਹੀਂ। ਲਓ ਤੇ ਸਫਾਈ ਕਿਵੇਂ ਆ ਉੱਤੇ? ਲਓ ਜੀ, ਕਰੋ ਦਾਣੇ ਚੈੱਕ। ਤੇ ਡਿੱਗੀ ਹੋਣ ਕਰਕੇ ਡੱਕਾ ਆਉਂਦਾ, ਉਹ ਵੀ ਕਰਦੇ ਆ ਮਾੜਾ ਮੋਟਾ, ਬਾਕੀ ਓਕੇ ਆ ਰਿਪੋਰਟ। ਦਾਣੇ ਭੰਨਣ ਦੀ ਸ਼ਿਕਾਇਤ ਕੋਈ ਨਹੀਂ। 1509 ਦੀ ਵਢਾਈ ਚੱਲਦੀ ਆ, ਇਹ ਤਾਂ ਚੱਲ ਪੱਖੇ ਨਾਲ ਵੀ ਨਿਕਲ ਜਾਣਗੇ। ਲਓ ਜੀ, ਪਾਤਾ ਗੇੜਾ ਦੇਤਾ ਸਾਰੇ ਪਲਾਟ ਦੇ ਉੱਪਰ ਜੀ। ਪਹਿਲੇ ਦਿਨ ਕਰਕੇ ਤੇ ਡਿੱਗੀ ਕਰਕੇ ਹੌਲੀ ਚਲਾ ਰਹੇ ਆ। ਮਾੜੀ ਮੋਟੀ ਕਟਰ ਦੀ ਜਰ ਜੁਰ ਲਹਿ ਜਾਵੇ ਤੇ ਸਾਫ ਸੁਥਰਾ ਹੋ ਜਾਣ ਝਰਨੇ ਝੁਰਨੇ, ਸਾਰਾ ਕੁਝ, ਬੈੱਡ ਬੁੱਡ। ਮਿੱਤਰੋ, ਡਰਿਆ ਨਾ ਕਰੋ ਡਬਲ ਥ੍ਰੈਸ਼ਰ ਲੈਣ ਤੋਂ, ਬਹੁਤ ਵਧੀਆ ਮਸ਼ੀਨ ਆ, ਵੱਧ ਤੋਂ ਵੱਧ ਲਓ, ਪੂਰੀ ਓਕੇ ਚੱਲਦੀ ਆ, ਪੂਰੀ ਘੈਂਟ। ਲਓ ਜੀ, ਪਹਿਲਾ ਟੈਂਕ ਲੱਗਿਆ ਕੱਢਣ, ਦਿਖਾਉਂਦੇ ਆ ਤੁਹਾਨੂੰ ਦਾਣੇ। ਪੂਰੀ ਘੈਂਟ ਚੱਲਦੀ ਆ ਮਸ਼ੀਨ।
ਲਓ ਜੀ, ਡੱਕਾ ਆਉਂਦਾ ਜ਼ਰੂਰ, ਉਹ ਡਿੱਗੀ ਵੀ ਕਰਕੇ ਆ ਰਿਹਾ। ਬਾਕੀ ਓਕੇ ਆ, ਕੋਈ ਟੋਟੇ ਦੀ ਸ਼ਿਕਾਇਤ ਨਹੀਂ। 1509 ਤੇ ਚੱਲਦੀ ਆ, ਦੇਖ ਲਓ। ਵਾਲਾ ਪਹਿਲਾਂ ਗੇੜਾ ਛੱਡ ਲਿਆ ਸੀ ਕਿਉਂਕਿ ਲਾਗਾਂ ਵੱਢੀਆਂ ਵੀਆਂ ਨੇ, ਸਾਰਾ ਮਾਲ ਉੱਤੇ ਸਿੱਟਿਆ ਹੋਇਆ ਤੇ ਛੋਟਾ ਘੇਰਾ ਕਰਕੇ ਵੱਢ ਰਿਹਾ ਬੰਦਾ। ਲਓ ਜੀ, ਤਰੀਕ ਅੱਜ 23, ਆਪਾਂ ਕੰਮ ਸਟਾਰਟ ਕਰਤਾ ਆਪਣੇ ਤੇ ਹੁਣ ਮਿੱਠੀ ਮਿੱਠੀ ਚਾਲ ਤੇ ਚੱਲੀ ਜਾਣਾ ਕੰਮ। ਰੋਜ਼ਾਨਾ ਹੀ ਥੋੜਾ ਮੋਟਾ ਥੋੜਾ ਮੋਟਾ ਸੁਨੇਹੇ ਆਈ ਜਾਂਦੇ ਨੇ ਤੇ ਕੰਮ ਹੋ ਗਿਆ ਸਟਾਰਟ। ਬਿਨਾਂ SMS ਤੋਂ ਕੱਟ ਰਹੇ ਆ। ਆਲੂ ਲਾਉਣੇ ਨੇ ਪੰਡਤਾਂ ਨੇ। ਕਾਲਾ ਬਾਈ ਚਲਾ ਰਿਹਾ ਤੇ ਲਾਡੀ ਬਾਈ ਆ ਗਿਆ ਥੱਲੇ, ਨਾ ਲੱਡੂ ਬਾਈ, ਲਾਡੀ ਆ ਗਿਆ। ਇਹਦਾ ਵੀ ਨਜ਼ਾਰਾ ਵੱਖਰਾ ਹੀ ਆ। ਜਿਹੜੇ ਕਿਸਾਨ ਭਰਾ ਨੇ ਇਹ ਤੋਂ ਵਢਾ ਲਈ ਨਾ, ਉਹ ਦੂਸਰੀ ਮਸ਼ੀਨ ਨੂੰ ਕਹਿੰਦਾ ਜੀ ਸਾਡੇ ਡਬਲ ਥ੍ਰੈਸ਼ਰ ਹੀ ਭੇਜਿਓ, ਨਾਲ ਡਬਲ ਥ੍ਰੈਸ਼ਰ ਦੀ ਮੰਗ ਕਰਦੇ ਨੇ। ਇੱਕ ਤਾਂ ਹੁੰਦਾ ਕਿਸਾਨ ਭਰਾਵਾਂ ਨੂੰ ਪਤਾ ਨਹੀਂ, ਕਿਉਂਕਿ ਇਹਨੂੰ ਮਗਰ ਦੇਖਣ ਦੀ ਲੋੜ ਨਹੀਂ ਪੈਂਦੀ ਮਿੱਤਰੋ। ਜਿੱਥੇ ਕੇਰਾਂ ਬਾਸਕਟ ਬੰਨ੍ਹ ਕੇ ਚਲਾਤੀ, ਨਾ ਤਾਂ ਛਿੱਟੇ ਦੇ ਵਿੱਚ ਦਾਣਾ ਆਉਣਾ, ਨਾ ਇਹਨੇ ਟੋਟਾ ਕਰਨਾ ਤੇ ਨਾ ਇਹਨੇ ਥੱਲੇ ਛੱਡਣਾ। ਡਬਲ ਥ੍ਰੈਸ਼ਰ ਦਾ ਸਿਰਫ ਇਹੀ ਫਾਇਦਾ, ਕਿਉਂਕਿ ਜਿਹੜਾ ਮਗਰਲਾ ਥ੍ਰੈਸ਼ਰ ਹੈ, ਉਹਨੇ ਜਿਹੜਾ ਮੂਹਰਲੇ ਥ੍ਰੈਸ਼ਰ ਨੇ ਮਾੜਾ ਮੋਟਾ ਕੋਈ ਦਾਣਾ ਛੱਡਤਾ, ਉਹ ਪੱਤੀਆਂ ਲੱਗੀਆਂ ਹੋਈਆਂ ਨੇ, ਜਦ ਉਹ ਤੇਜ਼ ਚੱਲਦਾ, ਉਹ ਝਾੜ ਦਿੰਦਾ, ਝਾੜਨ ਕਰਕੇ ਦਾਣਾ ਨਹੀਂ ਰਹਿੰਦਾ ਨਾੜ ਦੇ ਵਿੱਚ। ਇਸ ਕਰਕੇ ਇਹਦੀ ਵਢਾਈ ਵੀ ਆਮ ਮਸ਼ੀਨਾਂ ਨਾਲੋਂ ਦਿਹਾੜੀ ਦੀ 2 ਕਿੱਲੇ ਵੱਧ ਹੈ, ਜੇ ਆਪਾਂ ਇਹਨੂੰ ਸਹੀ ਤਰੀਕੇ ਨਾਲ ਠੰਡੇ ਸੁਭਾਅ ਨਾਲ ਆਰਾਮ ਨਾਲ ਚਲਾਈ ਜਾਂਦੇ ਹਾਂ। ਕੋਈ ਇਹ ਨਹੀਂ ਹੈਗਾ ਵੀ ਕਾਹਲੀ ਕਰਦੇ ਹਾਂ, ਆਰਾਮ ਨਾਲ ਚਲਾਉਣ ਨਾਲ। ਹੁਣ ਦੇਖ ਲਓ, ਡਿੱਗੀ ਹੋਈ ਆ, 11 ਕੁ ਵਜੇ ਦਾ ਟਾਈਮ ਹੈ, ਹਲੇ ਸਿੱਲ ਗਈ ਨਹੀਂ ਹੈਗੀ ਤੇ ਪੂਰੀ ਓਕੇ ਚੱਲਦੀ ਆ। ਕੋਈ ਥ੍ਰੈਸ਼ਰ ਦੀ ਆਵਾਜ਼ ਨਹੀਂ, ਨਾਲੇ ਆਰਾਮ ਨਾਲ ਚਲਾ ਰਿਹਾ ਪਹਿਲਾ ਦਿਨ ਕਰਕੇ। ਮਿੱਤਰੋ, ਡਰਨ ਦੀ ਲੋੜ ਨਹੀਂ ਹੈ। ਜਿਹੜੇ ਮਸ਼ੀਨਾਂ ਨੇ, ਵੀਰਾਂ ਨੇ ਡਬਲ ਥ੍ਰੈਸ਼ਰ ਮਸ਼ੀਨ ਲੈ ਲਈ, ਬਹੁਤ ਵਧੀਆ ਰਹਿ ਗਏ, ਕਿਉਂਕਿ ਜਿਹੜਾ ਆਉਣੇ ਵਾਲਾ ਸਮਾਂ ਮੂਹਰੇ ਡਬਲ ਥ੍ਰੈਸ਼ਰ ਦਾ ਹੀ ਆ, ਤੁਹਾਨੂੰ ਪਤਾ। ਕਿਉਂ ਸਿੰਗਲ ਤਾਂ ਆਪਾਂ ਨੂੰ ਚਲਾਉਂਦਿਆਂ ਨੂੰ ਬਹੁਤ ਟਾਈਮ ਹੋ ਗਏ। ਜਿੱਦਾਂ ਟਰੈਕਟਰ CRD ਆ ਗਏ, ਐਦਾਂ ਹੀ ਮਸ਼ੀਨਾਂ 'ਚ ਅਪਗ੍ਰੇਡ ਹੁੰਦੀ ਰਹਿੰਦੀ ਆ।
ਜੇ ਮਸ਼ੀਨ ਆਪਾਂ ਵਧੀਆ ਲਵਾਂਗੇ ਤੇ ਵਧੀਆ ਚਲਾਵਾਂਗੇ ਤਾਂ ਆਪਣੇ ਕਸਟਮਰ ਜੁੜਨਗੇ, ਕਿਉਂਕਿ ਕਿਸਾਨ ਭਰਾ ਦੀ 6 ਮਹੀਨੇ ਦੀ ਫਸਲ ਹੈ। ਜੇ ਆਪਾਂ ਉਹੀ ਵਧੀਆ ਢੰਗ ਨਾਲ ਨਾ ਕੱਟੀਏ, ਅਗਲਾ ਦੂਸਰੇ ਸਾਲ ਜਾਂ ਉਸੇ ਸਾਲ 5-4 ਕਿੱਲੇ ਵਢਾ ਕੇ ਜਵਾਬ ਦੇ ਦਿੰਦਾ ਹੁੰਦਾ। ਕਿਉਂਕਿ ਜਿਹੜੇ ਆਪਾਂ ਉਹ ਕਿਸਾਨ ਭਰਾਵਾਂ ਦੇ ਕੰਮ ਕਰਦੇ ਆ ਜਿਹੜੇ ਆਪਣੇ ਨਾਲ ਪੱਕੇ ਜੁੜੇ ਹੋਏ ਨੇ, ਤਕਰੀਬਨ 100% ਗਾਹਕ ਆਪਣਾ ਉਹੀ ਆ ਵੀ ਆਪਾਂ ਨਵੇਂ ਗਾਹਕ ਤੇ ਛੇਤੀ ਜਾਂਦੇ ਨਹੀਂ, ਚਾਹੇ ਆਈ ਵੀ ਜਾਵੇ, ਕਿਉਂਕਿ ਆਪਣੇ ਕੋਲ ਟਾਈਮ ਨਹੀਂ ਹੁੰਦਾ। ਗੱਲ ਆ ਸਾਰੀ ਟਾਈਮ ਦੀ। ਇਹ ਨਹੀਂ ਗੱਲ ਹੈ ਵੀ ਆਪਾਂ 2-4 ਕਿੱਲਿਆਂ ਵਾਲੇ ਕਰਕੇ ਆਪਾਂ ਨੂੰ 100 ਕਿੱਲਿਆਂ ਵਾਲਾ ਵੀ ਕਹਿੰਦਾ, ਆਪਾਂ ਤਾਂ ਵੀ ਨਹੀਂ ਜਾਂਦੇ। ਇਹ ਨਹੀਂ ਹੈ ਕੋਈ ਚੱਕਰ, ਕਿਉਂਕਿ ਜਿਹੜੇ ਆਪਾਂ ਨਵੇਂ ਦੇ ਚੱਕਰ 'ਚ ਆਪਾਂ ਪੁਰਾਣਾ ਗਵਾ ਲਈਏ, ਉਹਦਾ ਫਾਇਦਾ ਕੋਈ। ਜਿਹੜੇ ਜੁੜੇ ਹੋਏ ਨੇ ਆਪਾਂ ਹੀ ਉਹੀ ਜੋੜ ਕੇ ਰੱਖਣੇ ਚਾਹੁੰਦੇ ਆ ਬੰਦਿਆਂ ਨੂੰ। ਬਹੁਤ ਵੀਰ ਨੇ ਜਿਹੜੇ 100 ਕਿੱਲਿਆਂ ਵਾਲੇ, 50 ਕਿੱਲਿਆਂ ਵਾਲੇ, 60-70 ਕਿੱਲਿਆਂ ਵਾਲੇ ਕਹਿੰਦੇ ਨੇ ਆਪਾਂ ਨੂੰ ਨਵੇਂ, ਕਿਉਂਕਿ ਉਹਨਾਂ ਦਾ ਹਿਸਾਬ ਕਿਤਾਬ ਹੁੰਦਾ ਵੀ ਇੱਕ ਸੀਜ਼ਨ ਮੇਰੇ ਤੋਂ, ਇੱਕ ਸੀਜ਼ਨ ਦੂਏ ਤੋਂ, ਇੱਕ ਸੀਜ਼ਨ ਦੂਏ ਤੋਂ। ਨਾਲੇ ਆਪਾਂ ਜਿਹੜੇ ਮਸ਼ੀਨ ਵਾਲਾ ਵੱਢਦਾ ਹੁੰਦਾ ਉਹ ਤੋਂ ਬੁਰੇ ਪੈਂਦੇ ਆ, ਤੇ ਨਾਲੇ ਉਹਨੇ ਦੂਏ ਸੀਜ਼ਨ ਹਟ ਜਾਣਾ ਹੁੰਦਾ। ਇਸ ਕਰਕੇ ਆਪਾਂ ਨਵੇਂ ਗਾਹਕ ਤੇ ਛੇਤੀ ਜਾਂਦੇ ਹੀ ਨਹੀਂ, ਕਿਉਂ ਜਿਹੜਾ ਜੀਹਤੋਂ ਵਢਾਉਂਦਾ ਉਹਦੀ ਉਹਦੇ ਨਾਲ ਸੈਟਿੰਗ ਹੁੰਦੀ ਆ। 100 ਮਰ ਜਾ ਹਰ ਜਾ ਝੱਲ ਜਾ ਅਗਲਾ, ਜੋ ਵੀ ਕੁਛ ਹੁੰਦਾ, ਸਭ ਦਾ ਤਾਲਮੇਲ ਮਿਲਿਆ ਹੁੰਦਾ। ਜੱਦੀਆਂ ਮਸ਼ੀਨਾਂ ਲਈਆਂ ਨੇ, ਇਹ ਆਪਾਂ ਤੋਂ ਜੱਦੇ ਹੀ ਵਢਾਉਂਦੇ ਨੇ ਸਾਰੇ ਬੰਦੇ ਜਿੰਨੇ ਵੀ ਆਪਣਾ ਵੱਢਦੇ ਆ ਜਿਨ੍ਹਾਂ ਦੇ ਤਕਰੀਬਨ ਤਕਰੀਬਨ। ਆਪਾਂ ਨੂੰ ਭੱਜਣ ਦੀ ਲੋੜ ਨਹੀਂ ਕਿਸੇ ਨੂੰ, ਆਪਾਂ ਨੇ ਜਾ ਕੇ ਨਹੀਂ ਕਹਿਣਾ ਵੀ ਸਾਤੋਂ ਵਢਾਇਓ, ਅਗਲੇ ਨੇ ਆਪ ਫੋਨ ਕਰਨਾ, ਕਹਿੰਦਾ ਨਜ਼ਾਰਾ, ਕੋਈ ਟੈਨਸ਼ਨ ਨਹੀਂ, ਕਿਸੇ ਨੂੰ ਲਾਰਾ ਨਹੀਂ ਲਾਉਣਾ। ਲਓ, ਕਰੋ ਚੈੱਕ। ਲਓ, ਵੱਢਤੀ ਭਈਆਂ ਵਾਂਗ ਜਿਵੇਂ ਰਗੜ ਕੇ ਜਮੇ ਹੀ ਥੱਲਿਓਂ, ਫੁੱਲ ਪ੍ਰੈਸ ਆ। ਆ ਖੜਾ ਈਦੀ। ਕਿਵੇਂ ਆ, ਉੱਪਰੋਂ ਆਇਆ, ਕਿਵੇਂ ਚੱਲਦੀ ਆ?
ਵਧੀਆ, ਠੀਕ ਠਾਕ।
ਕੋਈ ਕਰਨਾ ਤਾਂ ਨਹੀਂ ਪਿਆ ਕੁਛ? ਐਨ ਓਕੇ ਆ? ਫੁੱਲ ਓਕੇ ਰਿਪੋਰਟ ਆ?
Okay, okay.
ਨਜ਼ਾਰਾ ਹਨਾ ਡਬਲ ਥ੍ਰੈਸ਼ਰ ਚਲਾ ਕੇ। ਆਪਣੇ ਤਾਂ ਡਰਾਈਵਰ ਵੀ ਪੂਰੇ ਖੁਸ਼ ਨੇ, ਕਿਉਂ ਜਿੱਥੋਂ ਚਾਬੀ ਨਹੀਂ ਚੱਕਣੀ ਜਦ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ, ਜਿਵੇਂ ਚਲਾਤੀ ਓਕੇ ਆ ਰਿਪੋਰਟ। ਇਹਨੂੰ ਵੀ ਮੈਨੂੰ ਲੱਗਦਾ ਇਹ ਆ ਗਿਆ ਤੀ ਆਪਣੇ ਕੋਲ ਕੋਈ 8-9 ਚ ਆ ਗਿਆ ਤੀ ਮੈਨੂੰ ਲੱਗਦਾ, ਜੱਦਾ ਇਹ ਵੀ ਉਰੀ ਆ।
ਇਹੀ ਕੰਮ ਆਪਣਾ ਗਾਹਕਾਂ ਨਾਲ ਆ ਸਾਰਿਆਂ ਨਾਲ, ਜਿਨ੍ਹਾਂ ਦੇ ਵੱਢਦੇ ਆ ਉਹਨਾਂ ਦੇ ਹੀ ਵੱਢਦੇ ਆ, ਨਵਾਂ ਕੋਈ ਕਰਨਾ ਨਹੀਂ, ਪੁਰਾਣਾ ਕੋਈ ਛੱਡਣਾ ਨਹੀਂ, ਸਿੱਧੀ ਉਹ ਗੱਲ ਆ ਬਸ। ਕੰਮ ਵੱਧ ਹੋਵੇ ਘੱਟ ਹੋਵੇ। ਬਾਕੀ ਪੰਡਤ ਸਾਹਿਬ ਬੈਠੇ ਨੇ, ਇਹਨਾਂ ਤੋਂ ਸੁਣ ਲੈਂਦੇ ਆ ਵਿਚਾਰ ਵੀ ਜਦੀਆਂ ਮਸ਼ੀਨਾਂ ਲਈਆਂ ਨੇ, ਜਦੇ ਹੀ ਆਪਣੇ ਨਾਲ ਜੁੜੇ ਹੋਏ ਨੇ, ਕੋਈ ਪ੍ਰੋਬਲਮ ਨਹੀਂ।
ਨਹੀਂ ਬਾਈ, ਬਹੁਤ ਵਧੀਆ।
ਜਦ ਫੋਨ ਕਰੀਦਾ ਜਦੇ ਅਗਲੇ ਦੇ ਹਾਜ਼ਰ ਕਿ ਨਹੀਂ? ਓਕੇ ਰਿਪੋਰਟ, ਫੁੱਲ ਓਕੇ ਰਿਪੋਰਟ ਆਈ।
ਓਕੇ ਜੀ, ਓਕੇ।
ਓ ਜੀ ਮਿੱਤਰੋ, ਰਹਿ ਗਏ ਦੋ ਗੇੜੇ, ਨਿਬੜ ਗਿਆ। ਇੱਕ ਦੋ ਦਿਨ ਖੜਦੀ ਵੀ ਸੀਗੀ ਇਹ, ਤੇ ਬਾਰਿਸ਼ ਦਿਖਾਉਣ ਕਰਕੇ ਤੇ ਡਿੱਗੀ ਹੋਣ ਕਰਕੇ ਕਹਿੰਦਾ ਕੱਟ ਦੋ ਜੀ ਜ਼ਰੂਰ। ਫਿਰ ਨਾ ਤਾਂ ਥੱਲਿਓਂ ਸੁੱਕਣੀ ਤੀ ਇਹ ਤੇ ਨਾਲੇ ਨੁਕਸਾਨ ਹੋਣਾ ਤੀ, ਉਹਦੇ ਕਰਕੇ ਵੀ ਕਾਹਲੀ ਕਰਕੇ। ਵੈਸੇ ਹੈ ਥੋੜੀ ਜਿਹੀ ਕੱਚੀ, ਕੋਈ ਬਹੁਤੀ ਨਹੀਂ। ਬਾਕੀ ਕਾਲੇ ਨੂੰ ਪੁੱਛਦੇ ਆ ਵੀ ਮਸ਼ੀਨ ਕਿਵੇਂ ਚੱਲੀ, ਇਹ ਚਲਾ ਕੇ ਆਇਆ, ਕਿਵੇਂ ਆ ਰਿਸਪੌਂਸ ਗੱਡੀ ਦਾ ਤੇਰੀ ਦਾ?
ਬਹੁਤ ਵਧੀਆ ਜੀ, ਐਨ ਓਕੇ ਜੀ, ਓਕੇ।
ਓਕੇ ਆ ਰਿਪੋਰਟ, ਨਜ਼ਾਰਾ ਪੂਰਾ। ਕੋਈ ਇਹਦਾ ਐਡਾ ਕੋਈ ਥ੍ਰੈਸ਼ਰ ਨਹੀਂ ਬੋਲਦਾ ਜਿਵੇਂ ਮੰਨ ਲਓ ਦੂਸਰੀਆਂ ਮਸ਼ੀਨਾਂ ਦੇ ਬੋਲਦਾ, ਕਿਉਂਕਿ ਦੋ ਹੋਣ ਕਰਕੇ ਥੋੜਾ ਮੋਟਾ ਮੂਹਰਲਾ ਕਰ ਦਿੰਦਾ ਹੇਠ ਉੱਤਾ, ਥੋੜਾ ਮੋਟਾ ਮਗਰਲਾ ਕਰ ਦਿੰਦਾ।
ਦਵਾਈ
ਹਾਂ, ਖਚਾਈ ਤਾਂ ਹੋ ਜਾਣੀ ਆ, ਚੱਲ ਹਾਲੇ ਤਾਂ ਡਿੱਗੀ ਵੀ ਕਰਕੇ ਆ।
ਚਾਹੀਏ ਬਹੁਤ ਆ।
ਫੇਰ ਦਿਖਾਵਾਂਗੇ ਤੁਹਾਨੂੰ ਖੜੀ ਦੇ ਵਿੱਚ ਤੋਰਾ ਕਿੱਦਾਂ ਲੈਂਦੀ ਆ ਮਸ਼ੀਨ ਤੇ ਕਿੰਨਾ ਨਵੇੜਾ ਕਰਦੀ ਆ। ਬਾਕੀ ਇਹਦੇ ਤੇ ਇੰਜਣ ਵੀ ਆਪਣਾ ਸਾਦਾ ਇੰਜਣ ਹੈ, ਆਇਸ਼ਰ ਦਾ, ਵੋਲਵੋ ਦਾ 137 HP ਵਾਲਾ ਕਾਲਾ ਇੰਜਣ ਹੈ ਇਹਦੇ ਤੇ, ਤੇ ਡੀਜ਼ਲ ਖਰਚਾ ਵੀ ਜਾਇਜ਼ ਆ ਤੇ ਖਚਾਈ ਬਹੁਤ ਜ਼ਿਆਦਾ ਆ ਇੰਜਣ ਦੀ। ਅਸ਼ੋਕ ਲੇਲੈਂਡ ਦੇ ਬਰਾਬਰ ਆ ਤਕਰੀਬਨ, ਵੱਧੇ ਹੋਊਗੀ, ਘੱਟ ਨਹੀਂ ਹੈਗੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ।